27 ਅਕਤੂਬਰ ਤੋਂ ਗੁਰਦਾਸਪੁਰ ਤਿਬੜੀ ਕੈਂਟ ਵਿਖੇ ਜਿਹੜੀ ਸਿੱਖ ਰੈਜੀਮੈਂਟ ਦੀ ਭਰਤੀ ਹੋਣ ਜਾ ਰਹੀ ਹੈ, ਉਹਦੇ ਵਾਸਤੇ ਇਹ ਮੇਰਾ ਸਪੈਸ਼ਲ ਵੀਡੀਓ ਮੈਸੇਜ ਆ। ਇਹ ਭਰਤੀ ਜਨਰਲ ਔਰ OBC category ਦੇ ਬੱਚੇ ਵੇਖ ਸਕਦੇ ਨੇ, SC category ਵਾਲੇ ਬੱਚੇ ਭਰਤੀ ਨਹੀਂ ਦੇਖ ਸਕਦੇ। ਪਲੱਸ ਉਹਨਾਂ ਬੱਚਿਆਂ ਦਾ ਰਿਲੇਸ਼ਨ ਸਰਟੀਫਿਕੇਟ ਬਣਿਆ ਹੋਣਾ ਚਾਹੀਦਾ ਹੈ, ਜਿਨ੍ਹਾਂ ਦੇ ਫਾਦਰ ਸਰਵਿਸ ਕਰ ਰਹੇ ਨੇ ਜਾਂ ਜਿਨ੍ਹਾਂ ਦੇ ਫਾਦਰ ਰਿਟਾਇਰ ਹੋ ਕੇ ਆ ਗਏ ਨੇ ਜਾਂ ਜਿਨ੍ਹਾਂ ਦੇ ਬ੍ਰਦਰ ਹੁਣ ਇਸ ਸਮੇਂ ਸਰਵਿਸ ਕਰ ਰਹੇ ਨੇ, ਉਹੀ ਇਸ ਭਰਤੀ ਵਿੱਚ ਹਿੱਸਾ ਲੈ ਸਕਦੇ। ਜਾਂ ਫਿਰ ਜਿਨ੍ਹਾਂ ਬੱਚਿਆਂ ਕੋਲ ਨੈਸ਼ਨਲ, ਸਟੇਟ ਜਾਂ ਡਿਸਟ੍ਰਿਕਟ ਲੈਵਲ ਦਾ ਸਪੋਰਟਸ ਦੇ ਓਰੀਜਨਲ ਸਰਟੀਫਿਕੇਟ ਨੇ, 2 ਸਾਲ ਤੋਂ ਪੁਰਾਣੇ ਨਾ ਹੋਣ ਔਰ ਉਹਨਾਂ ਦੀ ਗੇਮ we on ground ਹੋਣੀ ਚਾਹੀਦੀ ਹੈ, ਉਹ ਬੱਚੇ ਵੀ ਇਸ ਭਰਤੀ ਵਿੱਚ ਹਿੱਸਾ ਲੈ ਸਕਦੇ। ਵਾਲੀਬਾਲ, ਹਾਕੀ, ਬਾਸਕਟਬਾਲ ਜਾਂ ਹੈਂਡਬਾਲ ਦੇ ਕੋਈ ਵਧੀਆ ਪਲੇਅਰ ਨਾ ਤੇ ਉਹ ਸਾਨੂੰ ਅਕੈਡਮੀ ਵਿੱਚ ਆਣ ਕੇ ਆਪਣਾ ਨਾਂ ਨੰਬਰ ਲਿਖਵਾਉਣ, ਅਸੀਂ ਉਹਨੂੰ ਆਪਣਾ ਬਟਾਲੀਅਨ ਤੋਂ ਸਪਾਂਸਰ ਕਰਾਵਾਂਗੇ ਤਾਂ ਕਿ ਉਹਨਾਂ ਨੂੰ ਭਰਤੀ ਦੇ ਵਿੱਚ ਸਪੈਸ਼ਲ ਬੈਨੀਫਿਟ ਮਿਲੇਗਾ ਔਰ ਉਹਨਾਂ ਦੀ ਏਜ 17.5 ਸਾਲ ਤੋਂ ਲੈ ਕੇ 21 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਇਹ ਮੇਰਾ ਮੈਸੇਜ ਉਹਨਾਂ ਬੱਚਿਆਂ ਤੱਕ ਸਪਰੈਡ ਕਰੋ ਜੋ ਇਸ ਕ੍ਰਾਈਟੇਰੀਆ ਦੇ ਵਿੱਚ ਆਉਂਦੇ ਨੇ ਜੀ।